ਮੇਰਾ ਨਾਮ ਬਾਜਵਿੰਦਰ ਸਿੰਘ ਹੈ ਜੀ। ਇਹ ਆਪਾਂ ਫਰੈਂਚਾਈਜ਼ ਲਈ ਜੀ ਮਸਲਹੋਲਿਕ, ਇੰਡੀਆ ਦੀ ਸਭ ਤੋਂ ਕਹਿ ਲਓ ਕਿ ਲਾਰਜੈਸਟ ਫੂਡ ਚੇਨ ਆ, ਹੈਲਦੀ ਫੂਡ ਚੇਨ। ਇੱਥੇ ਕਹਿ ਲਓ ਕਿ ਮਤਲਬ ਕਿ ਅਸੀਂ ਸਾਫ਼ ਸੁਥਰੀ ਜਿਮ ਡਾਈਟ ਦਿੰਦੇ ਆ। ਹੈਲਦੀ ਫੂਡ ਕਨਸੈਪਟ ਅਸੀਂ ਆਪਣੇ ਸ਼ਹਿਰ 'ਚ ਲੈ ਕੇ ਆਏ ਤਰਨ ਤਾਰਨ ਦੇ ਵਿੱਚ, ਕਿ ਸਾਡੇ ਕੋਲ weight gain ਮੀਲ ਹੈਗੇ ਆ, ਹਾਈ ਪ੍ਰੋਟੀਨ ਮੀਲ ਹੈਗੇ ਆ, ਲੋ ਇਨ ਕੈਲਰੀ ਹੈਗੇ ਆ, ਫੈਟ ਲਾਸ ਡਰਿੰਕ ਹੈਗੇ ਆ, ਮੀਲ ਹੈਗੇ ਆ। ਇਹ ਸਾਰਾ ਕੁਝ ਅਸੀਂ ਇੱਥੇ ਪ੍ਰੋਵਾਈਡ ਕਰਦੇ ਹਾਂ। ਹਾਂਜੀ, ਸ਼ੇਕ ਬਿਲਕੁਲ, ਜਿਹੜੇ ਜੂਸ ਵਗੈਰਾ ਉਹ ਨੈਚੁਰਲ ਫਰੂਟ ਤੋਂ ਬਣਦੇ ਆ, ਕੋਈ ਉਹਨਾਂ 'ਚ ਕੋਈ ਮਿੱਠਾ ਨਹੀਂ, ਕੋਈ ਜਿੱਦਾਂ ਦਾ ਹੀ ਉਹ ਖੱਟਾ ਆ ਖੱਟਾ, ਮਿੱਠਾ ਆ ਮਿੱਠਾ, ਜਿਵੇਂ ਸੀਜ਼ਨਲ ਫੂਡ ਕੋਈ ਆਉਂਦਾ ਉਹਦੇ ਹਿਸਾਬ ਨਾਲ। ਅਸੀਂ ਆਪਣੇ ਵੱਲੋਂ ਸਿਰਫ ਆਈਸ ਹੀ ਐਡ ਕਰਦੇ ਹਾਂ, ਹੋਰ ਕੁਝ ਨਹੀਂ ਐਡ ਕਰਦੇ। ਜਿਹੜੇ ਸ਼ੇਕ ਆ ਉਹ ਵੀ ਸਾਡੇ ਜਿਹੜੀ ਬੈਰੀਜ਼ ਵਗੈਰਾ ਆਉਂਦੀਆਂ, ਫਰੋਜ਼ਨ ਆਉਂਦੀਆਂ, ਕੋਈ ਫਲੇਵਰ ਨਹੀਂ ਐਡ ਔਨ ਕਰਦੇ ਅਸੀਂ। ਬਿਲਕੁਲ ਇੱਕ ਹੈਲਦੀ ਤੇ ਨੈਚੁਰਲ ਆ। ਜਿਹੜਾ ਵੈਜ ਆ, ਵੈਜ ਤੇ ਅਸੀਂ ਕਹਿ ਲਓ ਕਿ ਘਰ ਦਾ ਹੀ ਪਨੀਰ ਹੁੰਦਾ। ਜਿਹੜੀਆਂ ਵੈਜੀਜ਼ ਉਹ ਵੀ ਸਵੇਰੇ ਫਰੈਸ਼ ਹੀ ਮੰਗਾਉਂਦੇ ਹਾਂ ਬਿਲਕੁਲ, ਜਿੰਨੀਆਂ ਕੁ ਲੱਗਦੀਆਂ ਉਨੀਆਂ ਕੁ ਮੰਗਾਈ ਦੀਆਂ। ਤੇ ਸਾਡਾ ਜਿਹੜਾ ਪ੍ਰੀਪਰੇਸ਼ਨ ਆ ਉਹ ਵੀ ਅਲੱਗ-ਅਲੱਗ ਹੈਗੀ ਆ, ਦੋਨੋਂ ਕਾਊਂਟਰ ਅਲੱਗ-ਅਲੱਗ ਆ। ਜਿਹੜਾ ਵੈਜ ਆ ਉਹ ਅਲੱਗ ਆ, ਜਿਹੜਾ ਨਾਨ ਵੈਜ ਆ ਉਹ ਅਲੱਗ ਕਾਊਂਟਰ ਤਿਆਰ ਹੁੰਦਾ। ਈਵਨ ਕਿ ਜਿਹੜੇ ਅਸੀਂ ਸਟੋਰ ਕਰਦੇ ਕੈਂਡੀ ਦੇ ਵਿੱਚ, ਉਹ ਵੀ ਅਸੀਂ ਅਲੱਗ-ਅਲੱਗ ਹੀ ਸਟੋਰ ਕਰਦੇ ਹਾਂ। ਵੈਜ ਦੇ ਵਿੱਚ ਸਾਡੇ ਰਾਈਸ ਹੈਗੇ ਆ, ਸੈਂਡਵਿਚ ਹੈਗੇ ਆ, ਪੈਨਕੇਕ ਹੈਗੇ ਆ, ਸੈਲਡ ਹੈਗੇ ਆ, ਪਨੀਰ ਰੈਪ ਹੈਗੇ ਆ, ਹੋਰ ਇੱਦਾਂ ਕਾਫੀ ਆਈਟਮਸ ਹੈਗੀਆਂ। ਮਤਲਬ ਕਿ ਸਾਡੇ ਕੋਲ 25 ਪਲੱਸ ਆਈਟਮਸ ਹੈਗੀਆਂ ਵੈਜ ਦੇ ਵਿੱਚ ਤੇ ਇੰਨੀਆਂ ਹੀ ਨਾਨ ਵੈਜ ਦੇ ਵਿੱਚ ਹੈਗੀਆਂ। ਤੇ ਪਲੱਸ ਸਾਡਾ ਜਿੰਨਾ ਵੀ ਫੂਡ ਹੈਗਾ ਉਹ ਬਿਲਕੁਲ ਆਇਲ ਫ੍ਰੀ ਆ। ਅਸੀਂ ਉਹਨੂੰ ਬਸ ਸਟੀਮ ਕਰਦੇ ਹਾਂ ਜਾਂ ਉਹਨੂੰ ਅਸੀਂ ਕਹਿ ਲਓ ਕੋਈ ਗ੍ਰਿਲ ਕਰਦੇ ਹਾਂ। ਸਾਡੇ ਕੋਲ ਕੁਝ ਵੀ ਤੁਹਾਨੂੰ ਆਇਲੀ ਨਹੀਂ ਮਿਲੂਗਾ, ਬਿਲਕੁਲ 100% ਆਇਲ ਫ੍ਰੀ ਦਿੰਦੇ ਹਾਂ ਆਪਾਂ।
ਬਿਲਕੁਲ ਫਰੈਸ਼ ਮਿਲਦਾ ਹੈ?
ਬਿਲਕੁਲ ਜੀ, ਬਿਲਕੁਲ। ਰੋਜ਼ ਡੇਲੀ ਚਿਕਨ ਆਉਂਦਾ, ਡੇਲੀ ਪਨੀਰ ਆਉਂਦਾ, ਹਰ ਚੀਜ਼ ਡੇਲੀ ਆਉਂਦੀ ਹੈ। ਜਿਹੜੇ ਸਾਡੇ ਕੋਲ ਬ੍ਰੈਡ ਹੈਗੇ ਉਹ ਅਸੀਂ ਆਪਣੇ ਹੋਲ ਵੀਟ ਤਿਆਰ ਕਰਵਾਉਂਦੇ ਹਾਂ ਅਸੀਂ। ਯੂਥ ਨੂੰ ਮੇਰਾ ਇਹੀ ਹੈ ਕਿ ਜਿਵੇਂ ਮੁੰਡੇ ਜਿੰਮ ਜਾਂਦੇ ਆ, ਚਲੋ ਆਪਾਂ ਵੀ ਇਸ ਏਜ ਚੋਂ ਨਿਕਲੇ ਆ, ਕਿ ਜਿਵੇਂ ਕਹਿ ਲਓ ਕਿ ਹੁਣ ਆਪਾਂ ਕਈਆਂ ਦੇ ਘਰ ਦੇ ਮਨਾ ਕਰਦੇ ਕਿ ਪ੍ਰੋਟੀਨ ਨਹੀਂ ਲੈਣੇ, ਡੱਬੇ ਨਹੀਂ ਖਾਣੇ ਤੁਸੀਂ, ਇਹ ਨਹੀਂ ਖਾਣਾ, ਇਹ ਨਹੀਂ ਖਾਣਾ। ਉਹਦੇ ਕੰਪੈਰੀਜ਼ਨ ਇੱਕ ਬਹੁਤ ਵਧੀਆ ਚੀਜ਼ ਹੈਗੀ ਕਿ ਨੈਚੁਰਲ ਆ, ਕੋਈ ਇਹ 'ਚ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਜਿਵੇਂ ਮੁੰਡੇ ਆਪਣੇ ਜਿੰਮ 'ਚ ਮੋਸਟਲੀ ਆ ਕਿ ਕੋਈ ਟਾਈਫਾਇਡ ਤੋਂ ਸਫਰ ਕਰ ਰਿਹਾ, ਕੋਈ ਲੀਵਰ ਦੀ ਬਿਮਾਰੀ ਤੋਂ ਸਫਰ ਕਰ ਰਿਹਾ, ਉਹਦਾ ਰੀਜ਼ਨ ਇਹੋ ਹੀ ਹੈ ਕਿ ਜਦੋਂ ਆਪਾਂ ਰੇਹੜੀਆਂ ਤੋਂ ਗੰਦ ਮੰਦ ਖਾਂਦੇ ਆ, ਉਹਦਾ ਕਿਤੇ ਨਾ ਕਿਤੇ ਇਫੈਕਟ ਆਪਾਂ ਸਸਤੀ ਚੀਜ਼ ਤੇ ਵੇਖ ਲੈਂਦੇ ਆ ਔਰ ਉਹਦਾ ਇਫੈਕਟ ਲੇਟਰ ਔਨ ਕਿਤੇ ਨਾ ਕਿਤੇ ਦਿਖਦਾ ਹੀ ਆ। ਤੁਸੀਂ ਅੱਜ ਨਹੀਂ ਕੱਲ੍ਹ ਨਹੀਂ, ਮਹੀਨੇ ਬਾਅਦ ਬਿਮਾਰ ਪੈਣਾ ਹੀ ਪੈਣਾ। ਪਰ ਇਸ ਚੀਜ਼ ਦੀ ਅਸੀਂ ਸ਼ਿਓਰਟੀ ਦਿੰਦੇ ਤੁਹਾਨੂੰ ਇੱਥੇ ਕਿ ਤੁਸੀਂ ਘਰ 'ਚ ਵੀ ਇੱਦਾਂ ਦਾ ਸਾਫ਼ ਸੁਥਰੀ ਦਾ ਧਿਆਨ ਨਹੀਂ ਰੱਖ ਸਕਦੇ ਜੋ ਆਪਾਂ ਇੱਥੇ ਤੁਹਾਨੂੰ ਅੰਡਰ ਵਨ ਰੂਫ ਅੰਦਰ ਸਾਰਾ ਕੁਝ ਪ੍ਰੋਵਾਈਡ ਕਰਾ ਰਹੇ ਹਾਂ। ਜਿਹੜੇ ਸਾਡੇ ਰੈਪ ਵਗੈਰਾ ਕੋਈ ਵੀ ਚੀਜ਼ ਆ ਸਾਡੇ ਕੋਲ, ਮਤਲਬ ਕਿ ਉਹ ਹੋਲ ਵੀਟ ਆ, ਚਾਹੇ ਉਹ ਬ੍ਰੈਡ ਹੈਗੇ ਆ, ਚਾਹੇ ਰੈਪ ਆ, ਚਾਹੇ ਆਪਣੇ ਕੋਲ ਰਾਈਸ ਆ, ਉਹ ਵੀ ਬਰਾਊਨ ਰਾਈਸ ਹੈਗੇ ਆ। ਮੈਦੇ ਵਾਲਾ ਕਨਸੈਪਟ ਹੈ ਹੀ ਨਹੀਂ। ਜਿੱਦਾਂ ਅੱਜ ਕੱਲ੍ਹ ਬੱਚੇ ਸਬਜ਼ੀਆਂ ਖਾਣੀਆਂ ਛੱਡ ਗਏ ਆ, ਪੀਜ਼ੇ ਵੱਲ ਧਿਆਨ ਹੋ ਗਿਆ, ਉਹ ਚੀਜ਼ਾਂ ਤੋਂ ਹਟ ਕੇ ਕਨਸੈਪਟ ਆ ਕਿ ਅਸੀਂ ਸਾਰਾ ਕੁਝ ਹੀ ਆ ਮੀਲ 'ਚ ਵੈਜੀਜ਼ ਐਡ ਕਰਦੇ ਹਾਂ, ਸਾਰਾ ਕੁਝ ਐਡ ਕਰਦੇ ਹਾਂ ਕਿ ਤਾਂ ਕਿ ਤੁਸੀਂ ਹੈਲਦੀ ਰਹੋ। ਤੇ ਮੇਰਾ ਚੈਲੰਜ ਆ, ਤੁਸੀਂ ਬੇਸ਼ੱਕ 365 ਦਿਨ ਸਾਡੇ ਤੋਂ ਖਾਓ, ਜੇ ਇੱਕ ਦਿਨ ਵੀ ਤੁਸੀਂ ਬਿਮਾਰ ਪੈਂਦੇ ਸਾਡੀ ਡਾਈਟ ਨਾਲ, ਤਾਂ ਇਸ ਚੀਜ਼ ਦੀ ਗਾਰੰਟੀ ਅਸੀਂ ਲੈਂਦੇ। ਕੋਈ ਸਾਈਡ ਇਫੈਕਟ ਨਹੀਂ ਸਾਡੇ ਦਾ। ਸਾਡੀ ਬਿਲਕੁਲ ਨੈਚੁਰਲ, 100% ਨੈਚੁਰਲ। ਇੱਕ ਹਰੀਆਂ ਸਬਜ਼ੀਆਂ ਪਾਉਂਦੇ ਹਾਂ ਅਸੀਂ ਉਹਦੇ ਵਿੱਚ, ਇੱਕ ਚਿਕਨ ਬ੍ਰੈਸਟ ਪਾਉਂਦੇ ਹਾਂ ਜਿਹੜੀ ਹਾਈ ਇਨ ਪ੍ਰੋਟੀਨ ਹੁੰਦੀ ਆ, ਫੈਟ ਬਿਲਕੁਲ ਨਹੀਂ ਹੁੰਦਾ, ਕੋਈ ਕੈਸਟਰੋਲ ਤੁਹਾਡੀ ਬਾਡੀ 'ਚ ਨਹੀਂ ਵਧੇਗਾ, ਕੋਈ ਕੁਝ ਨਹੀਂ ਹੋਏਗਾ। ਡੀਟੌਕਸ ਡਰਿੰਕ ਹੈਗੇ ਆ, ਜੇ ਬਾਈ ਚਾਂਸ ਤੁਹਾਨੂੰ ਭੁੱਖ ਨਹੀਂ ਲੱਗ ਰਹੀ ਜਾਂ ਲੀਵਰ ਪ੍ਰੋਪਰ ਨਹੀਂ ਕੰਮ ਕਰਦਾ ਪਿਆ, ਉਹ ਚੀਜ਼ ਦੇ ਵੀ ਸਾਡੇ ਕੋਲ ਡਰਿੰਕ ਹੈਗੇ ਇੱਥੇ। ਕਹਿ ਲਓ ਕਿ ਇੱਕ ਪ੍ਰੋਪਰ ਜਿਹੜਾ ਡਾਕਟਰ ਤੁਹਾਨੂੰ ਇੱਕ ਹੈਲਦੀ ਡਾਈਟ ਦੀ ਸੁਜੈਸ਼ਨ ਦਿੰਦਾ, ਉਹ ਸਾਡੇ ਕੋਲ ਸਾਰਾ ਕੁਝ ਅਵੇਲੇਬਲ ਹੈਗਾ ਇੱਥੇ। ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਤੁਸੀਂ ਦੇਖੋ ਬੱਚਿਆਂ ਨੂੰ। ਜੇ ਡਾਕਟਰ ਨੇ ਕਿਸੇ ਨੂੰ ਬਾਹਰ ਦਾ ਵੀ ਖਾਣ ਤੋਂ ਮਨਾ ਕੀਤਾ, ਤੁਸੀਂ ਸਾਡੇ ਕੋਲ ਆਓ, ਤੁਸੀਂ ਦੇਖੋ ਕਿ ਕਿੱਦਾਂ ਅਸੀਂ ਤਿਆਰ ਕਰਦੇ ਹਾਂ, ਗਲਵਜ਼ ਪਾ ਕੇ ਹਰ ਚੀਜ਼ ਸਾਡੀ ਪੂਰੀ ਸਾਫ਼ ਸਫਾਈ ਦਾ ਅਸੀਂ ਧਿਆਨ ਰੱਖਦੇ ਹਾਂ ਇੱਥੇ। ਸਾਡੀ ਹੋਮ ਡਿਲੀਵਰੀ ਹੈਗੀ ਹੈ, ਸਵੀਗੀ ਤੇ ਹੈਗੀ ਆ ਤੇ ਆਪਣੀ ਜ਼ੋਮੈਟੋ ਤੇ ਵੀ ਹੈਗੀ ਹੈ ਜੀ। ਪਲੱਸ ਸਾਡੇ ਐਕਸਾਈਟਿੰਗ ਆਫਰ ਚੱਲਦੇ ਰਹਿੰਦੇ ਆ, ਤੁਸੀਂ ਵਿਜ਼ਿਟ ਕਰੋ ਇੱਕ ਵਾਰ। ਤੁਹਾਨੂੰ ਡੇਲੀ ਮਿਲ ਕੇ ਸਾਡੇ ਪੈਕੇਜ ਵੀ ਹੁੰਦੇ ਆ, ਆਫਰ ਵੀ ਹੁੰਦੇ, ਕੁਝ ਨਾ ਕੁਝ ਚੱਲਦਾ ਹੀ ਰਹਿੰਦਾ ਐਕਸਾਈਟਿੰਗ ਸਾਡੇ ਇੱਥੇ। ਸਾਡਾ ਐਡਰੈਸ ਹੈਗਾ ਜੀ ਮਸਲਹੋਲਿਕ, ਇੰਡੀਆ ਦੀ ਸਭ ਤੋਂ ਕਹਿ ਲਓ ਕਿ ਲਾਰਜੈਸਟ ਫੂਡ ਚੇਨ ਆ, ਹੈਲਦੀ ਫੂਡ ਚੇਨ। ਇਹ ਤਰਨਤਾਰਨ ਅੰਮ੍ਰਿਤਸਰ ਰੋਡ ਆ, ਬਿਲਕੁਲ ਸਤਕਾਰ ਪਲਾਜ਼ੇ ਦੇ ਲਾਗੇ ਹੀ ਆ ਤੇ ਲਾਈਫ ਫਿਟਨੈਸ ਜਿਮ ਦੇ ਬਿਲਕੁਲ ਸਾਹਮਣੇ ਆ।
Mobile number?
Mobile number ਹੈਗਾ ਜੀ 9690400025।